ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ 2 ਗਾਵਾਂ ਤੇ ਇੱਕ ਸੂਈ ਸਵਾਈ ਤੁਹਾਨੂੰ ਮੱਝ ਜਿਹੜੀ ਚੰਗੇ ਦੁੱਧ ਵਾਲੀ ਤੁਹਾਨੂੰ ਦਿਖਾਉਣੀ ਹੈ, ਤੇ ਇੱਕ ਸੂਈ ਸਵਾਈ ਤੁਹਾਨੂੰ ਗਾਂ ਦਿਖਾਉਣੀ ਹੈ, ਤੇ ਇੱਕ ਗਾਂ ਗੱਭਣ ਆ, ਉਹ ਵੀ ਲਗਭਗ ਤਿਆਰੀ 'ਚ ਹੀ ਆ, ਬਸ ਉਹਨੇ ਵੀ ਹੁਣ ਸੂ ਹੀ ਪੈਣਾ ਵਾ, ਜਦੋਂ ਤੱਕ ਹੋ ਸਕਦਾ ਵੀਡੀਓ ਪਵੇ ਉਦੋਂ ਤੱਕ ਸੂਈ ਪਵੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ। ਅੱਜ ਫਿਰ ਤਿੰਨ
ਹਾਂਜੀ, ਤਿੰਨ ਹੀ ਆਈ ਜੀ।
ਗਾਵਾਂ ਤੇ ਚਲੋ ਜਿਸ ਤਰ੍ਹਾਂ ਹੁੰਦੀਆਂ ਹੀ ਆ, ਪਰ ਝੋਟੀ ਜਿਹੜੀ ਤੁਸੀਂ ਲੱਭ ਕੇ ਲਿਆਉਣੀ ਹੁੰਦੀ ਹਰ ਵਾਰੀ ਇੱਕ ਹੀ, ਪਰ ਝੋਟੀ ਚੰਗੀ ਲੱਭ ਕੇ ਲਿਆਉਂਦੇ ਜੀ, ਹਨਾ?
ਹਾਂਜੀ ਹਾਂਜੀ, ਝੋਟੀ ਵਧੀਆ ਹੈ ਜੀ। ਤੁਹਾਨੂੰ ਪਤਾ ਮੈਂ ਚਾਹੇ ਇੱਕ ਚਾਹੇ ਦੋ ਤੇ ਲਿਆਉਣੀ ਆ ਖਰੀ ਆ, ਦੁੱਧ ਵਾਲੀ ਲਿਆਉਣੀ ਮੱਝ ਵੇਖ ਕੇ।
ਅੱਛਾ, ਠੀਕ ਆ।
ਹਾਂ, ਕੋਈ ਸਿੰਗ ਨਹੀਂ ਵੇਖਣਾ, ਸਿਰਫ ਦੁੱਧ ਵੇਖਣਾ ਤੇ ਜਾਨ ਨਸਲ ਵੇਖਣੀ ਆ, ਭਾਰੀ ਵੇਖਣੀ।
ਤੇ ਚੰਗੀ ਭਾਰੀ ਝੋਟੀ ਲਿਆਉਣੀ ਆ।
ਹਾਂਜੀ
ਬਾਕੀ ਇਹ ਵੀ ਘਰੇ ਵੀ ਜਿਹੜੀਆਂ ਝੋਟੀਆਂ ਰੱਖੀਆਂ ਵਾ, ਚੰਗੀਆਂ ਭਾਰੀਆਂ ਦੋ ਤਿੰਨ ਜਿਹੜੀਆਂ ਰੱਖੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ।
ਨਾਮ ਮੇਰਾ ਸਾਹਿਬ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟਲਾ ਡੋਮ।
ਹਾਂਜੀ, ਠੀਕ ਆ।
ਹਾਂਜੀ, ਫੋਨ ਨੰਬਰ ਹੈਗਾ 9781228722।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ, ਤੇ ਸ਼੍ਰੀ ਰਾਮ ਤੀਰਥ ਦੇ ਬਿਲਕੁਲ ਲਾਗੇ ਹੀ ਆ, ਹਨਾ?
ਹਾਂਜੀ ਹਾਂਜੀ।
ਪਹਿਲਾਂ ਫਿਰ ਝੋਟੀ ਵਿਖਾ ਦਈਏ, ਗਾਵਾਂ ਵਿਖਾ ਦਈਏ?
ਤੇ ਗਾਂ ਵਿਖਾ ਲਓ ਗੱਭਣ ਜਿਹੜੀ ਤਿਆਰ ਹੈ ਪਹਿਲਾਂ।
ਚਲੋ ਫਿਰ ਇਹੀ ਦਿਖਾ ਦਈਏ। ਤਿਆਰੀ 'ਚ ਹੀ ਆ ਲਗਭਗ ਬਸ ਹੁਣ।
ਆਵਾਜ਼ ਹੀ ਆਉਣੀ, ਮੈਂ 2 ਮਿੰਟ ਬੰਦ ਕਰ ਦੂੰਗਾ, ਚਲਾ ਲੈਂਦੇ।
ਥਾਣੇ ਦੇ ਦੇਖ ਸਕਦੇ ਲਾਗੇ ਤੋਂ, ਚੰਗੀ ਤਿਆਰ ਹੋ ਗਈ ਆ। ਤੇ ਕਿੰਨੇ ਕੁ ਦੁੱਧ ਵਾਲੀ ਚ ਵੀਰ ਜੀ ਇਹ?
ਦੁੱਧ ਵੀਰ ਜੀ ਗਰਮੀ ਗੁਰਮੀ ਆ, 16-17 ਲੀਟਰ ਤੇ ਆਰਾਮ ਨਾਲ ਦੇਈ ਜਾਊਗੀ।
ਠੀਕ ਆ,
ਤੇ ਉਹ ਤਾਂ ਸਿਆਲ ਹੁੰਦਾ ਤੇ ਇਹੋ ਜਿਹੀ ਗਾਂ ਜਿੱਡੀ ਗਾਂ 18-19 ਲੀਟਰ ਤੋਂ ਘੱਟ ਹੀ ਨਹੀਂ ਦਿੰਦੀ ਦੁੱਧ।
ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਤਿਆਰੀ 'ਚ ਹੀ ਆ, ਹਨਾ ਹੁਣ ਜੀ?
ਤਿਆਰੀ ਜੀ ਬਸ ਘੰਟਾ 2 ਘੰਟੇ ਜਾਂ ਡਾਈ ਸੂਣੇ ਨੂੰ ਸੂਪ ਪੈਣਾ ਬਸ।
ਠੀਕ ਹੈ, ਤੋਰੀਆਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ।
ਚੰਗੀ ਤਿਆਰ ਹੋ ਗਈ ਆ। ਥੱਲੇ ਇੱਕ ਵਾਰੀ ਉੱਥੋਂ ਘੁਮਾ ਲਿਆ ਵੀਰ ਜੀ, ਲੈ ਜਾਓ ਸਿੱਧੀ ਲੈ ਜਾਓ ਥੋੜ੍ਹੀ।
ਬਾਕੀ ਹੋਰ ਹਾਲੇ ਤਿਆਰ ਹੋ ਜਾਣੀ ਆ। ਆ ਵੇਖੋ, ਆ ਵੇਖੋ ਮਿਲਕ।
ਬਾਕੀ ਮਿਲਕ ਵੇਨ ਵੀ ਚੰਗੀ ਆ ਤੇ ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ।
ਹਾਂਜੀ,
ਲੈ ਜਾਓ।
ਹਾਲੇ ਹੋਰ ਤਿਆਰ ਹੋਣੀ ਬਹੁਤ ਜ਼ਿਆਦਾ, ਹਾਲੇ ਤੇ ਲੈ ਨਾ ਤਿਆਰ ਹੁੰਦੀ ਨਹੀਂ।
ਠੀਕ ਹੈ, ਬਾਕੀ ਸੂੰਦਿਆਂ ਸੂੰਦਿਆਂ ਵੀ ਜਿਹਨੇ ਹੋਰ ਭਰ ਜਾਣਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਵੇਖ ਲਓ ਵੀਰ ਜੀ, ਮੁੱਲ ਜਾਇਜ਼ ਹੀ ਕਰਾਂ ਗਾਂ ਦੇ ਹਿਸਾਬ ਨਾਲ ਵੀਰ ਜੀ।
ਅੱਛਾ, ਕਿੰਨਾ ਕੁ?
ਹਾਂਜੀ, ਮੁੱਲ ਭਾਵੇਂ 55 ਕਰੀਏ, 50 ਕਰੀਏ, 45,000 ਦੀ ਦੇ ਦਾਂਗੇ।
ਅੱਛਾ, 45,000 ਦੀ ਦੇ ਦੋਗੇ।
ਹਾਂਜੀ, ਉਹ 'ਚੋਂ ਹੀ ਮਾਨਤਾਨ ਕਰਦਾ, ਕੋਈ ਗੱਲ ਨਹੀਂ ਜਿੰਨਾ।
ਚਲੋ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ ਨਾ 43,000 ਦੀ ਦੇ ਦਾਂਗੇ, ਉਹ 'ਚੋਂ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਇਹ ਸੂਈ ਸਵਾਈ ਜੀ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਆਹ ਜੇ ਬੱਚਾ ਵੀਰ ਜੀ ਕੋਈ 5 ਦਿਨ ਲਾ ਜੇ, 5-6 ਦਿਨ ਲਾ ਲੇ।
ਠੀਕ ਆ।
ਹਾਂਜੀ, ਬੱਚਾ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਇਹਦੇ ਨਾਲ ਸਹੀ ਜਿਹੜਾ ਠੰਡਾ ਕਰਕੇ ਨਾ ਵਿਖਾਵਾ 14 ਤੋਂ 15 ਦਾ, ਠੰਡਾ ਕਰਕੇ ਇਸ ਟਾਈਮ ਦਾ 12 ਲੀਟਰ ਦੁੱਧ ਹੈ, ਤਿਆਰ ਹੈ ਜੀ।
ਅੱਛਾ, ਤਿਆਰ ਜਿਹੜਾ ਬਿਲਕੁਲ। ਤੇ ਕਿੰਨਾ ਕੁ ਦੁੱਧ ਚਵਾਈ ਜਾਊ?
ਤੇ 11 ਮੰਨ ਕੇ ਜੇ ਕੋਈ ਵੀਡੀਓ ਕਾਲ ਤੇ ਮੰਗਾਉਂਦਾ, 11 ਲੀਟਰ ਦੀ ਗਰੰਟੀ ਦੇ ਦਾਂਗੇ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਦੁੱਧ ਦੇ ਵੀ ਲੀਟਰ 2 ਲੀਟਰ ਹੋਰ ਵੱਧ ਜੂਗੀ ਦੁੱਧ।
ਮਤਲਬ 12-13 ਦੇ ਲਾਗੇ ਜਿਹੜਾ ਚਵਾਈ ਜਾਊਗੀ।
ਨਹੀਂ, 12 ਤੇ ਇਸ ਟਾਈਮ ਹੀ ਹੈਗਾ 12 ਤਾਂ ਨਾ, ਜੇ ਬੰਦਾ ਇੱਥੇ ਆ ਕੇ ਚੋਲੂ ਫੇਰ 12 ਲੀਟਰ ਹੀ ਚਵਾ ਦਾਂਗੇ, ਤੇ ਜੇ ਆਨਲਾਈਨ ਕੋਈ ਮੰਗਾਊਗਾ ਫਿਰ 11 ਦੀ ਗਰੰਟੀ ਦੇ ਦਾਂਗੇ।
ਅੱਛਾ, ਠੀਕ ਆ।
ਤੇ ਜੇ ਉੱਦਾਂ ਦੁੱਧ 2-3 ਲੀਟਰ ਹੋਰ ਵੱਧ ਜਾਣਾ, ਦੁੱਧ 15 ਲੀਟਰ ਹੀ ਕਰ ਦੇਣਾ, ਹੈ ਕਰਤੂਤ ਵਾਲੀ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹੈਗੀ ਵੀ ਠੰਡੀ ਠੁੰਡੀ ਆ ਜਿੱਦਾਂ ਮਰਜ਼ੀ।
ਠੀਕ ਆ।
ਹਾਂ, ਭਾਵੇਂ ਇੱਥੇ ਬੈ।
ਬਾਕੀ ਕੱਦ ਕਾਠ ਇਹਦਾ ਵੀ ਠੀਕ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਚਲੋ ਪ੍ਰੋਪਰ ਹੱਥ ਚ ਆਉਣ ਵਾਲੇ ਥਣ ਜਿਹੜੇ, ਤੇ ਮਿਲਕ ਵੇਨ ਵੀ ਚੰਗੀ ਲੱਗੀ।
ਹਾਂ ਹਾਂਜੀ ਹਾਂਜੀ, ਬੜੀ ਵਧੀਆ ਚਵਾਈ ਹੁੰਦੀ, ਭਾਵੇਂ ਅਗਲੇ ਨਾਲ ਅਗਲਾ ਚੋਲੇ, ਭਾਵੇਂ ਤੀ ਤੁੱਕੀ ਚੋਲੇ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦਾ 40,000 ਕਰਦੇ ਆ,
ਅੱਛਾ,
35,000 ਦੀ ਦੇ ਦਾਂਗੇ ਵੀਰ ਜੀ। ਹਾਂਜੀ ਹਾਂ ਨਾ 33,000 ਦੀ ਦੇ ਦਾਂਗੇ, ਉਹ 'ਚੋਂ ਛੋਟ ਛੱਪਾ ਕਰ ਦਾਂਗੇ, 32 ਦੀ ਦੇ ਦਾਂਗੇ ਵੀਰ ਜੀ।
35,000 ਦੀ ਦੇ ਦੋਗੇ। ਠੀਕ ਆ। ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ,
ਹੁਣ ਝੋਟੀ ਤੁਹਾਨੂੰ ਇੱਕ ਦਿਖਾਉਣੀ ਤੇ ਆ ਮਗਰ ਕੱਟਾ ਜੀ।
ਇਹ ਕੱਟਾ ਜੀ।
ਠੀਕ, ਤਾਜ਼ਾ ਹੀ ਆ ਬੱਚਾ ਜਿਹੜਾ ਜੇ ਬਹੁਤੇ ਦਿਨਾਂ ਦਾ ਨਹੀਂ ਆ।
ਹਾਂਜੀ, 4 ਤਰੀਕ ਦੀ ਸੂਈ, 4 ਤਰੀਕ ਰਾਤ ਨੂੰ ਸ਼ਾਮੀ ਸੂਈ ਹੈ, ਤੇ 5 ਕਿ 6 ਦੇ ਨਾਲ ਲਾ ਲਓ ਇਹ ਹੋਈ ਆ।
ਠੀਕ ਆ,
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹਦੇ ਥੱਲੇ ਵੀਰ ਜੀ ਇਸ ਟਾਈਮ ਜਿਹੜਾ ਦੁੱਧ ਹੈ ਨਾ, ਜਿਹੜਾ ਮਿੰਤੀ ਗਿਣਤੀ ਆ, ਵਿਖਾਵਾ ਤੇ ਬਹੁਤ ਜ਼ਿਆਦਾ ਵਾ, ਜਿਹੜੇ ਮਿੰਤੀ ਗਿਣਤੀ ਵਾਲਾ ਦੁੱਧ ਆ ਇਸ ਟਾਈਮ ਦਾ 14 ਲੀਟਰ ਹੈ।
ਹਾਂਜੀ ਹਾਂਜੀ, ਤਿਆਰ ਜਿਹੜਾ ਬਿਲਕੁਲ।
ਹਾਂਜੀ, ਹਾਲੇ ਅੱਜ ਮੰਨ ਲਓ ਵੀ 4 ਤਰੀਕ ਦੀ ਸੂਈ ਹੈ, 6 ਕੁ ਦਿਨ ਹੋਏ ਹਲੇ।
ਤੇ ਅਜੇ ਤੇ ਦੁੱਧ ਹੋਰ ਵੱਧ ਜਾਊਗੀ ਤੇ 5-6 ਦਿਨ ਲਾ ਲਓ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਜੇ ਦੁੱਧ ਹੋਰ ਵੱਧ ਜੂਗੀ ਹਨਾ।
ਹਾਂਜੀ, ਵਾਜੂ ਦੁੱਧ
ਇਹ ਕਿੰਨਾ ਕਰ ਜਾਊਗੀ ਦੁੱਧ?
ਦੁੱਧ ਨੇ 16-17 ਲੀਟਰ ਦੇਣਾ, ਜਿਹੜੇ ਹਿਸਾਬ ਨਾਲ ਮਤਲਬ ਕਿ ਚੱਲਣ ਡਈ ਆ ਇਸ ਟਾਈਮ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਬਾਕੀ ਕੱਦ ਵਜਨ ਵੇਖੋ, ਥੋੜਾ ਸਿੰਘ ਚਲੋ ਖੁੱਲਾ ਕਰਕੇ ਕੁੰਡਾ ਵਾ, ਬਾਕੀ
ਸਿੰਘ ਥੋੜਾ ਜਿਹਾ ਪਛਾਣ ਨੂੰ ਕਰਕੇ ਇਹਨੇ ਮੋੜਿਆ ਵਾ, ਬਾਕੀ ਸਰੀਰ ਦੇ ਹਿਸਾਬ ਨਾਲ ਚਲੋ ਵੀ ਠੀਕ ਆ, ਸਰੀਰ ਭਾਰਾ ਵਾ ਜਿਹੜਾ
ਧਾਰ ਬੜੀ ਮੋਟੀ, ਚਵਾਈ ਪੋਲੀ ਹੈ,
ਤੇ ਕੱਦ ਵਜਨ ਦੀ ਚੰਗੀ, ਥੱਲੇ ਵੀ ਸਫਾਈ ਜੇ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਆ, ਲੈ ਜਾਓ।
ਹੈ ਠੰਡੀ ਠੁੰਡੀ, ਕੋਈ ਚੱਕਰ ਨਹੀਂ ਗਾ, ਗਾਈਆਂ ਵਾਂਗੂ ਠੰਡੀ ਜਿੱਦਾਂ ਮਰਜ਼ੀ ਹਨਾ।
ਠੀਕ ਆ,
ਹਾਂਜੀ, ਭਾਵੇਂ ਇੱਦਾਂ ਬਹਿ ਜਾਵੇ ਥੱਲੇ, ਚੱਕਰ ਕੋਈ ਨਹੀਂ, ਇੱਦਾਂ ਬਹਿ ਜਾਵੇ ਭਾਵੇਂ।
ਚਲੋ ਲੈ ਜਾਓ ਫਿਰ।
ਹਾਂਜੀ, ਫਿਰ ਇੱਕ ਵੀ ਵਾਲ ਆ ਚਿੱਟਾ ਨਹੀਂ ਜਗ੍ਹਾ, ਜੈਡ ਬਲੈਕ ਜੇ ਪੂਰੀ।
ਠੀਕ ਹੈ,
ਹਾਂਜੀ।
ਚੰਗੀ ਝੋਟੀ ਹੈ ਜੀ। ਬਾਕੀ ਤੁਸੀਂ ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਚਵਾਈ ਕਰਕੇ ਖੜਨੀ, ਹਰ ਕਿਸੇ ਦੀ ਆਪੋ ਆਪਣੀ ਵੇਖਣ ਦੀ ਨਿਗਾਹ ਹੁੰਦੀ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਮੈਂ ਨਾ ਕਰ ਦਈਏ 1.5 ਲੱਖ ਜੀ।
1.5 ਲੱਖ ਕਰਨਾ ਜੀ?
ਹਾਂਜੀ।
ਤੁਹਾਡੀ ਮਰਜ਼ੀ ਆ ਮਾਲਕ ਜੇ, ਤੁਸੀਂ ਭਾਵੇਂ 2 ਲੱਖ ਕਰੀ ਜਾਓ।
ਮੱਝ ਦੇ ਹਿਸਾਬ ਨਾਲ ਹੀ ਵੇਖ ਲਓ, ਮੱਝ ਦਾ ਕੱਦ ਵਜਨ ਵੇਖ ਲਓ ਕਿੰਨਾ ਜੀ।
ਹਾਂਜੀ ਹਾਂਜੀ, ਉਹ ਤੇ ਸਹੀ ਆ।
ਹਾਂਜੀ ਜੀ।
ਜੈਸ ਨੋ ਹੀ ਕਰੀਏ ਫਿਰ।
ਜਸ ਨੂੰ ਜਿੰਨਾ ਕੁ ਤੁਸੀਂ ਕਰਾਉਣਾ ਆਪੇ ਹੀ ਕਰਾ ਲਓ ਫਿਰ।
ਕਿੰਨੇ ਦੀ ਕਰੀਏ ਜਾਂ ਆਪ ਹੀ ਕਰ
ਜਿੰਨੇ ਦੀ ਤੁਹਾਡੀ ਮਰਜ਼ੀ ਓਨੇ ਦੀ ਕਰਾ ਲਓ।
ਆਪ ਹੀ ਕਰੋਗੇ?
ਅਸੀਂ ਕਰੀਏ ਇੱਕ 15 ਦੇ ਦਈਏ ਜੀ।
ਤੁਸੀਂ ਕਰਨਾ ਵਾ। ਅੱਛਾ, ਇੱਕ 15 ਦੀ।
ਹਾਂਜੀ।
ਕਿਚੋਂ ਛੋਟ ਛਾੜ ਕਰ ਦੋਗੇ?
ਹਾਂ ਨਾ, ਜਿਹੜੀ ਇਹ 'ਚ ਛੋੜ ਹੀ ਹੋਣੀ ਨਾ, 95,000 ਦੀ ਮੱਝ ਦੇ ਦਾਂਗੇ ਜੀ।
ਹਾਂਜੀ। ਅੱਛਾ, 95,000 ਦੀ।
ਹਾਂਜੀ, ਦੁੱਧ ਜੇ ਤੇ ਕਿਸੇ ਨੇ 15-16 ਲੀਟਰ ਤੋਂ ਬਾਹਰ ਚੋ ਕੇ ਖੜਨਾ, ਸਾਈ ਬਿਆਨਾ ਕਰਦੇ ਤੇ 2 ਦਿਨ 3 ਦਿਨ ਸਾਡੇ ਕੋਲ ਬੱਝੀ ਰਹਿੰਦੇ ਤੇ ਫਿਰ ਇਹਦੇ ਕਰ ਲਾਂਗੇ।
ਅੱਛਾ ਅੱਛਾ, ਠੀਕ ਹੈ,
ਦੁੱਧ ਵਾਲੀ ਬਹੁਤ ਆ। ਫਿਰ ਗਾੜ 3.5 ਲੀਟਰ ਤੋਂ ਵੱਧ ਗਾੜੀ ਆ। ਅਗਲੇ ਥਣਾਂ ਦੀ 3.5 ਲੀਟਰ ਆ ਇਹਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ। ਹਾਂ,
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚੁਆਈ ਕਰਕੇ ਤਸੱਲੀ ਕਰਕੇ ਨਾ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ।
ਚੁਆਈ ਕਰਕੇ ਆ। ਹਾਂਜੀ, ਤੁਹਾਨੂੰ ਪਤਾ ਮੱਝ ਇੱਕ ਲਿਆਉਣੀ ਦੀ ਲਿਆਉਣੀ ਚੰਗੀ ਹੁੰਦੀ ਆ। ਹਾਂਜੀ।
ਪਸ਼ੂ ਤਿੰਨ ਆ, ਤਿੰਨੇ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਪਾਸ ਕਰਕੇ ਖੜੋ।
ਥੋੜੀ ਜਫਰਬਾਦੀ ਮੋਹਰਾਂ ਚ ਆਉਂਦੀ ਹੈ ਨਾ ਥੋੜੀ।